ਲੋਕ ਮਹੱਲਾ ਕੀਆ ਪਾਤਜਨਾਕੋਂ ਆਪ ਤੁੱਠਾ ਮੇਰਾ ਪਿਆਰਾ ਛੋਟੀ ਜਿਹੀ ਧੜਕ ਜਨਾਂ ਦੇ ਕੰਨ ਆ ਮੇਰਾ ਪਿਆਰਾ ਪ੍ਰਸੰਨ ਹੋਇਆ ਹੈ ਜਿਵੇਂ ਤ੍ਰਹੁ ਨੂੰ ਰਾਜ ਦਿੱਤਾ ਛੱਤੀ ਹਿਆਰਵਰਾ ਮੁਲਕ ਦਾ ਫਜੂਨ ਕੇ ਰਾਜ ਕੀਤਾ ਤ੍ਰਹੁ ਨੇ ਜੇ ਦਾ ਚਲ ਪਦਰੀ ਦਿੱਤੀ ਇਹ ਪ੍ਰਹਿਲਾਜ ਨੂੰ ਬਖਸ਼ੀ ਵੀ ਕੀਤੀ ਹੁਣ ਆਸੂ ਮਾਰ ਕੇ ਕਦਗਰ ਨੌਂ ਨੂੰ ਹੰਦ ਦੇ ਵਾਇਆ ਰਾਜਮਾਲ ਚੁਕਰੀ ਸਭ ਮਾਇਆ ਲੋਬੀ ਮਰ ਰਹੇ ਲੋਕ ਤਾਂ ਹਰ ਕੇ ਨਾਮ ਨੂੰ ਦਰਦੇ ਨੇ ਜੇ ਸੁਝਾਏ ਕਿ ਫਿਰ ਇਹ ਆਗੂ ਦੇ ਹੀ ਹਿੱਤ ਹੈ ਇਸ ਪ੍ਰਕਾਰ ਹੈ ਭਗਤਾਂ ਜਿਵੇਂ ਜਿਵੇਂ ਜਿੱਦੇ ਕੋਈ ਨੂੰ ਤੁਸਨ ਪਹੁੰਚਾਉਣ ਨੇ ਕਾਰਵਾ ਦੀ ਸਮਾਗਮਤ ਕਰਕੇ ਰਾਜ ਗੱਦੀ ਤੇ ਦਿਖਾਉਣਾ ਕਿ ਇਸੇ ਪ੍ਰਕਾਰ ਸਾਲ ਸੰਗਏ ਦੀ ਮਾਰੋ ਸਾਹ ਜਿਵੇਂ ਇੱਕ ਕੋਲਾਂ ਕੇ ਉਹ ਵਾਲੇ ਮਰਜਾਨੇ ਨੂੰ ਬਚੇ ਨੇ ਫਿਰ ਜੀ ਦੀ ਰਾਜ ਗੱਦੀ ਮਿੱਤੀ ਬਜਨ ਕੀਤੇ ਜੀ ਨਾਮ ਸਾਹ ਜੀ ਨੇ ਇਸ ਸੱਜਣ ਜਿਹੜਾ ਲੇਬ ਨਿਹਾਲੀ ਤੋਂ ਤੇਰਾ ਪਗਵਾਨ ਨਾਨਕ ਸਿੰਘ ਦੀ ਕਿਰਪਾ ਆ ਬਹੁਤ ਸਿਹਤਾਰ ਉਹ ਕਾਂਕਟੇ ਦੇ 취 ਹੀ ਮਾਰਨ ਬੱਚੇ ਨੂੰ ਉਸ ਪਿੰਡ ਦਾ ਰਾਜਾ ਗੁਜਰਵੀਆ ਉਸ ਇਲਾਕੇ ਦਾ ਵਜ਼ੀਰਾਂ ਨੇ ਕਿਹਾ ਵੀ ਸਾਡਾ ਹੱਕ ਨੂੰ ਸਵੇਰੇ ਚੱਲੇ ਜਿਹੜਾ ਪਹਿਲਾਂ ਮਿਲੇ ਇਹ ਬੱਚਾ ਸੀ ਆਦ ਗੁਰੂ ਸਾਹਿਬ ਦੇ ਕੋਲੇ ਰਿਹਾ ਹੋਣਾ ਦਵਾਈਆਂ ਆਉਣੇ ਨੂੰ ਕੰਮਾ ਰਹੇ ਨੇ ਸਵੇਰੇ ਕੜ ਕੇ ਆਇਆ ਤੇ ਸਾਡੇ ਨੂੰ ਪਹਿਲਾਂ ਮਿਲਿਆ ਇਹ ਰਾਜ ਮਿਲ ਗਿਆ ਸੀ ਇਸ ਪ੍ਰਕਾਰ ਉਹ ਮਾਰੇ ਸਾਜੇ ਲਈ ਪਿਆਰ ਕਰਨ ਵਾਲੇ ਹੈ ਭਟਜਾ ਨਾ ਕੋ ਆਪ ਤੁਖਾ ਮੇਰਾ ਪਿਆਰਾ ਮੇਰਾ ਪਿਆਰਾ ਕਾਲਪੁਰਖ ਹੋ ਭਟਜਾ ਜੀ ਤੇ ਆਪ ਤੁਖਾ ਪ੍ਰਸੰਨ ਹੋਇਆ ਹੈ ਸਾਤੇ ਲਿਆਂ ਨੂੰ ਜਨ ਲਾ ਇਹੋ ਮੈਂ ਤੇ ਪਿਆਉਣ ਵਾਲੇ ਇਹ ਅਸੀਂ ਸ਼ਤਿਏ ਪੈਸਾ ਦੇ ਹਜ਼ੂਰ ਇਹ ਕਾਲੇ ਦੇ ਭਤੀਜੇ ਸਾਨੂੰ ਇੱਕ ਸੰਗਲੀ ਸਿੱਖ ਲੈਣੇ ਲੋਈ ਆਪੀ ਇਹ ਗੁਰੂਸ ਅਉਦ ਤੈ ਸਕਨੇ ਪੈਸਾ ਦੇ ਕਾਹ ਜਾ ਕੇ ਯੇ ਨੂੰ ਪੇਟ ਦੇ ਹੱਥ ਮਾਰੇ ਮਾਰੇ ਤੇ ਕਹਲਾਤੀ ਮੰਗਦੇ ਸੀ ਕਿ ਮੇਰੇ ਭਤੀਜੇ ਐ ਇਹਨੇ ਪਿਤਾ ਗੁਜ਼ਰ ਗਿਆ ਸੀ ਮੈਂ ਪਾਲਣਾ ਕਰ ਰਹਾ ਇਹ ਭੁੱਖੇ ਰਹਿੰਦੇ ਆ ਮਾਰੇ ਕਹਿੰਦੀ ਆ ਜੇ ਕੋਈ ਉੱਤਿਆ ਚ ਕੇ ਇਹਦੇ ਭਾਈ ਜਗਨਾ ਚ ਘੋੜੇ ਪਾਣੀ ਪੀਆ ਕਰਨਗੇ ਉਹ ਸਾਲ ਸੁਣੀ ਦੀ ਪਟਿਆਏ ਆਵੇ ਅਤੇ ਭਿਗਈਆ ਖੰਵੇ ਖੜਾ ਇਹ ਕਹਿੰਦੇ ਭਾਈ ਕੋਈ ਚੌਂਕੜੀ ਖਤਾਬ ਵਾਲੇ ਹੋਣਗੇ ਉਹ ਨਾਦੇ ਵਾਲੇ ਤੇ ਸੰਗਰੀਨਾ ਵਾਲੇ ਹੋਏ ਦੇਵਪੁਰ ਦਾ ਗੁਰੂ ਸਾਹਿਬ ਬਸਤਾਂ ਕੀਤੀਆਂ ਸਾਹਿਬ ਜੀ ਜਿਨਾਂ ਨੇ ਦੇਖੇ ਮੇਰੇ ਸਭੀ ਆਤ ਪ੍ਰਸੰਨ ਹੋਏ ਹੈ ਕਿਉਂ ਭਾਵੇਂ ਜਿਨਾਂ ਨੂੰ ਆਉਂਦੇ ਪਿਆਰ ਨਹੀਂ ਆਉ ਮੇਰਾ ਪਿਆਰਾ ਪ੍ਰਸੰਨ ਹੋਇਆ ਹੈ ਆਪੇ ਲੈਣ ਜਨਲਾ ਜੀ ਆਉਂਦੇ ਜੀ ਆਉਂਦੇ ਨਾਲ ਸੁਖ ਨੂੰ ਬਗਿੰਦ ਲਾ ਗਿਆ ਹੈ ਸਾਥ ਸਾਹੀ ਭਗਤ ਜਨਾ ਕਹੋ ਜਿਨਾਂ ਨੂੰ ਆਉਂਦੀ ਬਾਤ ਸਾਈ ਦਿੱਤੀ ਹੈ ਮਹਾਰਾਜ ਜੀ ਨੇ ਗੁਰੂ ਗ੍ਰੰਥ ਦੀ ਪੜ੍ਹਾਈ ਵੀ ਬਖਸ਼ੀਏ ਨਾਲ ਬ੍ਰਹਮ ਗਿਆਨ ਦੀ ਫਿਰ ਖਤ ਸੱਚਾ ਹਰ ਬਣਾਏ ਜੈ ਸ਼ਕੁਰੇ ਸਾਰੇ ਹਰੀ ਸਿੱਕੇ ਬਣਾਉਂਦਾ ਉਹ ਜਸਨ ਦੀ ਸਹੂਤ ਕਰਦਾ ਤੇ ਸੱਚਾ ਚੜ੍ਹ ਉਹਨੇ ਸਰਪੇਸਾ ਕਾ ਨੰਨ ਬਣਾਉਂਦਾ ਹੈ ਸਦਾ ਚੂਰਹਾ ਸਦਾ ਸੁਹੀਏ ਨਿਰਮਲੇ ਉਹ ਸਦਾ ਸਤਿਗੁਰੂ ਨੂੰ ਦਾ ਕੇ ਨਿਰਮਲ ਉਜਲ ਕੋ ਰਖਣ ਸਤਗੁਰ ਕੀ ਕਾਰਕਮਾ ਸ੍ਰੀ ਗੁਰੂ ਸਾਹਿਬ ਦੀ ਭਗਤੀ ਦੇ ਕਾਰਕਮਾਉਂਦੇ ਹਨ ਰਾਜੇ ਹੋਏ ਨਾ ਆਖੀਐ ਉਹ ਗੁਰੀਆਂ ਦੇ ਬਾਦਸ਼ਾਹ ਨਹੀਂ ਕਹਿੰਦੇ ਰਾਜੇ ਵੀ ਕਹਾ ਸਕਦੇ ਜੇ ਮਰ ਹੈ ਫਿਰ ਜੀ ਪਾ ਜੇ ਆਪੋ ਵਿੱਚ ਹੀ ਰਾਜ ਬਣਾਉਂਗਾ ਤੇ ਢਿਗ ਢਿਗ ਕੇ ਮਰਦੇ ਰਹਿੰਗੇ ਮੁਰਕੇ ਹੋਏ ਧੀਮਾ ਦੀ ਪਾਏ ਦੇ ਸੰਕਲਪ ਦੇ ਮਾਰੇ ਹੋਏ ਜਿਵੇਂ ਮਾਨਸ ਧਰਤਾ ਨੂੰ ਇਹੋ ਕੁੜਗ ਵਿੱਚ ਜਿਰਾ ਕਿੰਦਮ ਜੱਬਾ ਹੁੰਨਾ ਕੁੰਗਤੋ ਕਿੰਦੇ ਨਹੀਂ ਕਹਦਾ ਸਾਰਾ ਸੁਣਾਖੋ ਵੀ ਤਾਂ ਮੈਨੂੰ ਸੰਗਲ ਲਗਾਉਂਦਾ ਹੈ ਕੋਈ ਕੋ ਮਸਲਾ ਵੀ ਕੋ ਨੂੰ ਕਈ ਦਿੱਤੀਆਂ ਨਹੀਂ ਇਸ ਕਰਕੇ ਸੁਣਾਉਤ ਨਹੀਂ ਕੋਈ ਲੋਸਕ ਇਹ ਕੰਡ ਲੱਗਾ ਹੁਣੇ ਮਾਰ ਕੇ ਆਉਣਾ ਲਗਨੈਸ਼ੇ ਦੇ ਕੋਲੇ ਸ਼ਿਵਜੀ ਦਾ ਤਰਸੂਲ ਸੀ ਜਦੋਂ ਜੰਕੀਤ ਦਾ ਇਹ ਸ਼ਿਵਜੀ ਦਾ ਤਰਸੂਲ ਮਾਰ ਕੇ ਮਹਾਂਪਰਵੋ ਫਿਰ ਕੱਢ ਦਿੱਤਾ ਇਹ ਮੈਰੂ ਜਦ ਮੈਨੂੰ ਖੱਡ ਨੂੰ ਕੋ ਰਾਜ ਕਿਹਾਗੇ ਐਂਕਲੇ ਉਹ ਹਾੜੀ ਫਿਰ ਵਾਖਣਾ ਕਰਕੇ ਇਹ ਬਰਕਾਸ਼ਰ ਨਾਇਕ ਬਣਿਆ ਸਾਹਬ ਜੀ ਫਿਰ ਇਹਨਾਂ ਨੇ ਬਰਕਾਸ਼ਰ ਦੇੰਤ ਨੂੰ ਵੀਕ ਲਿਖੀ ਆਸੀਆਂ ਦਾ ਧੰਕ ਬਣਾ ਕੇ ਉਹਨੂੰ ਮਾਰਿਆ ਸੀ ਇਹ ਸਾਰੇ ਕਾਰਮਾ ਦੇਖਦੇ ਹਨ ਮਰ ਹੈ ਫਿਰ ਜੰਮੀ ਪਾਉ ਫਿਰ ਤੇ ਮਰਦੇ ਆ ਫਿਰ ਜੀਵਨਾ ਚ ਪਾਏ ਜਾਂਦੇ ਨੇ ਇਸੇ ਪਰਖੋ ਨਾਨਕ ਬਿਨ ਨਾਮ ਹੈ ਨਕੀ ਵੱਡੀ ਫਿਰ ਹੈ ਗੁਰੂ ਜੀ ਕਹਿੰਦੇ ਮਾਰੋ ਦੇ ਨਾਮ ਤੋਂ ਬਣਾ ਨਕ ਲਗਾਈ ਸੀ ਜੇ ਵੱਡਿਆਂ ਨਕ ਵਾਲੇ ਨਕਦੇ ਤੇ ਹੁੰਦੇ ਆ ਜਸੂ ਕੀ ਨਕ ਨੋਨਾਂ ਦੇ ਹੁੰਦਾ ਇਹ ਦੁਨੀਆ ਚ ਉਹਨਾਂ ਦੇ ਜਸਮੀ ਖੜ ਗਏ ਮਹ ਪ੍ਰਲੋਕ ਜੱਸਾ ਸੁਭਾ ਮੂਰ ਨਾ ਪਾ ਸੁਹਾਏ ਹੁਲਰ ਕੀ ਮੂਰ ਸੁਪਾਈ ਪ੍ਰਲੋਕ ਦੀ ਬਿਜਾਈ ਨਹੀਂ ਪਾਉਂਦੇ ਮਹੱਲਾ ਤੀਜਾ ਸੁਣ ਸਿੱਟਿਆ ਸਾਦਨਾ ਆਏ ਹਰ ਕੋਈ ਨਹੀਂ ਸਿੱਖਿਆ ਤਾਂ ਨਿਓ ਸੁਣੋ ਇੱਕ ਦੋ ਗੱਲਾਂ ਕਿਤੇ ਚੇਕੇ ਕਰਨੀਆਂ ਇੱਕ ਦੋ ਕਿਤੇ ਚੇਕੇ ਕਰਨੀਆਂ ਇੱਕ ਬਰਾਜੀ ਦੇ ਗੀਤਾ ਕੰਡ ਰਵ ਨੂੰ ਜਿਹੜਾ ਆਇਆ ਹੈ ਉਹ ਕਿਹਦਾ ਸੰਤ ਜੀ ਤੈਨੂੰ ਗੀਤਾਂ ਆਉਂਦੀ ਹੈ ਔਰ ਕਿ ਮੈਨੂੰ ਆਉਂਦੀ ਹੈ ਅਚਾਰ ਕਰਕੇ ਸੁਣਾ। ਖਾਰੀ ਗੀਤਾਂ ਕੱਢ ਲਈ। ਇਹ ਉਪਾਦ ਕਿਸੇ ਨੂੰ ਨਹੀਂ ਆ ਘੜ ਸਕਿਆ। ਇਸ ਪ੍ਰਕਾਰ ਸਿੱਖਿਆ ਦੀਏ ਕੋ ਸੁਣ ਕੇ ਕੇਕੇ ਕੰਨੀਆਂ ਲੋਕਾਂ ਦਾ ਚਰਚਾ ਮਾਅ ਦਾ ਕਰਨ ਨੂੰ ਆਉਂਦੇ। ਪਰ ਸਵਾਗ ਨਹੀਂ ਉਹਨੇ ਜੀਵਨ ਮੁਕਤੀ ਆਇਆ। ਸਿੱਖਿਆ ਦਾ ਸੁਣੀਏ ਤਮਾਈ ਵੀ ਜਨਨ ਤੇ ਕੀਤੀ। ਇਸ ਪ੍ਰਕਾਰ ਸਿੱਖਿਆ ਨੂੰ ਸੁਣ ਸੁਣ ਕੇ ਲੋਕਾਂ ਨੂੰ ਸੁਣਾਈ ਜਾਂਦਾ। ਆਦਿ ਸਿਕਿਉਲੀਅਰ ਗਨ ਨਹਰ ਉਹਨਾਂ ਨੂੰ ਸੁਣੀ ਆਤਮ ਮੰਨਦਾ ਜਿਵੇਂ ਗੁਰਮੁਖ ਸਾਬ ਨੂੰ ਨਾ ਲੱਗੈ ਜਿੰਨਾ ਚਿਰ ਗੁਰਮੁਖਾਂ ਦੀ ਸੰਗਤ ਨਹੀਂ ਕਰੂਗਾ ਕਬਦੇ ਪੁਣਾਈ ਜ ਨਹੀਂ ਲੱਗਣਾ ਜਿੰਨੇ ਕਿ ਭਾਵੇਂ ਸੁਣੀ ਜਾਵੇ ਭਾਵੇਂ ਸਿੱਖਿਆ ਦੇਈ ਜਾਵੇ ਰਸਨੀ ਆਤਮ ਮੰਨਦਾ ਉਹ ਨਾ ਹੈ ਮਨ ਗੁਰ ਤੇ ਹੈ ਨਾਮ ਮਨ ਵਸੈ ਇਹ ਬਾਰੀ ਸੰਗਤ ਨੂੰ ਸੱਚੀ ਸੇਵਾ ਕਰੀਏ ਦੇਰ ਮਨ ਤੁ ਨਾਉਂ ਦੱਸਵਾ ਹੈ ਕਿਹੋ ਪ੍ਰਮਾਪਉ ਭਾਗ ਜਾਏ ਜਿਹਨੂੰ ਸਰੂਪ ਦਾ ਕੇ ਪਉ ਕਾਉ ਦਾ ਪੱਦੀਆ ਨਹੀਂ ਦੇ ਵਿੱਚ ਇਹਾ ਸਤਗੁਰ ਨੂੰ ਜਾਣੈ ਤਿਉ ਹੋਵੇ ਇਹ ਭਾਈ ਜਿਹੜਾ ਇਹ ਗੁਰੂ ਸਾਹਿਬ ਨੂੰ ਜਾਣੇਗਾ ਉਹ ਹਜ ਫਲ ਹੋਵੇਗਾ ਮਾਰੋ ਬਚਨੇ ਮਾਨਸਿਕਾ ਦਾ ਰੂਪ ਨਾ ਜਾਣ ਜਿਸਾਇ ਨੇ ਮਨੋ ਖੁਨਾਸਾ ਉਹ ਜੋ ਕੋਈ ਪਰਮ ਨੂੰ ਖੁਨਾਰਾ ਨਹੀਂ ਦੱਸਦੇ ਹੈ ਕੋਈ ਕੁਝ ਕਹਿੰਗੇ ਹਣੇ ਸਤਗੁਰੂ ਗੁਰ ਕੋ ਮੇਥੋ ਇੱਕ ਸਮੇ ਰਿਹਾ ਸਮਾਏ ਇਹ ਨਹੀਂ ਕਿਆ ਕਰੋ ਤੋਂ ਇਸ ਪ੍ਰਕਾਰ ਜਿਹਾ ਜਾਂ ਸਰਗਰਾਂ ਨੂੰ ਧਾਰਨਾ ਨਾਲ ਜਾ ਰਿਆਂ ਹੋਏ ਜਾਵੋਗੇ ਇਹ ਹੋ ਹੋਵੇ ਜਿਹਾ ਜਸਾ ਹੋਊ ਜਿਹੜਾ ਪ੍ਰਵੇਸ਼ ਰੂਪ ਜਾਣੀ ਗੁਰਾਂ ਨੇ ਉਹ ਵਾਹਿਗੁਰੂ ਦਾ ਰੂਪ ਹੋ ਜਾਏਗਾ ਸਾਚੇ ਨਾਮ ਲਿਬ ਲੱਗੇ ਕੋਈ ਤੇ ਨਾਮ ਬਚਲੇ ਲੱਗੇ ਜੀ ਕਹਿਰ ਨਾ ਕਰੀ ਵੀ ਮਾਰੇ ਹੋਣ ਕਰਨਾ ਕੋਈ ਨਾ ਉਹ ਮਰਜੀ ਦੇ ਪੈਰ ਕਿੱਥੇ ਨਾਮ ਤੇ ਨਾਮ ਮਿਲੇ ਵੜਿਆਈ ਸੁਖ ਗੁਰੂ ਦੇ ਨਾਮ ਕਰਕੇ ਵਧਾਈਆਂ ਮਿਲਦੀਆਂ ਹਨ ਹਰ ਦਰਸਿ ਹੁਣ ਆਗੈ ਹੋਰੀਏ ਵਿਦਾ ਵਿੱਚ ਇਥੇ ਸਾਰੇ ਸੰਗਤ ਵੀ ਸੌਂਦੇ ਆਗੇ ਪ੍ਰਯੋਗ ਤੇ ਵੀ ਆਗੈ ਬੰਨ ਕੇ ਸੌਂਦੇ ਹਮ ਪੌੜੀ ਗੁਰ ਸਿੱਖਾ ਮਨ ਹਰ ਪੀਤ ਹੈ ਸੁਖ ਗੁਰੂ ਦੇ ਸਿੱਖਾ ਨੇ ਉਹਨਾਂ ਮੰਨ ਤੇ ਪ੍ਰਵੇਸ਼ ਦੀ ਪ੍ਰੀਤੀ ਹੈ ਜਿਨ ਆਵੈ ਗੁਰੂ ਦੀ ਕਰਨੋਂ ਤੰਦੇ ਕੇ ਪੂਜਾ ਕਰਨੋਂ ਆ ਕੇ ਪੂਜਣ ਆਉਂਦੇ ਹਨ ਔਰ ਨਾਮ ਬਣਨ ਜਹ ਰੰਗ ਸਿਉ ਹੋਇ ਮੋਤ੍ਰੀ ਸੁਭਾ ਨਾਮ ਸੜਗਿਆਂ ਤੋਂ ਵਿਲੇਸ਼ ਲੈ ਕੇ ਖਰੀਦ ਕੇ ਜਾਂਦੇ ਆਂ ਲਾਹਾ ਹਰ ਨਾਮ ਲੈ ਜਾਵੇ ਸੁਲੇਸ਼ ਦੇ ਨਾਮ ਦੇ ਮਹਿ ਤਲੂਕ ਵੀ ਲੈ ਕੇ ਜਾਂਦੇ ਹਣ ਮੁਤਭਾਗੀ ਔਰ ਸਿੱਖਾਂ ਕੇ ਮੁਖ ਉਜਲੇ ਸਾਰੇ ਸਿੱਖਾਂ ਦੇ ਲੋਕ ਲੋਕ ਉਜਲੇ ਮੁਖਾਂ ਨੇ ਹਰ ਗਲ ਹੈ ਭਾਵ ਹੈ ਕੰਦੀ ਨੇ ਦੇ ਸੁਧ ਹੋ ਗਏ ਮੁਕਾਰਾਂ ਤੇ ਰਹਿਤ ਹੋ ਗਏ ਖਰੀਦ ਵਿਦਾਜ ਫਟਕਾ ਲਈ ਤੇ ਤੋੜ ਲਈ ਖਰੀਦ ਅੰਦਰ ਅਗਾਇ ਪੁਰੀਆ ਕਾ ਜੋ ਉਹ ਜਿਹੜੀ ਕੀ ਉਹ ਕਹਿੰਦੇ ਹਨ ਸੁਰ ਸਤਿਗੁਰੂ ਬੋਲ ਹਰਨਾਮ ਦਾ ਸਦਗੁਰੂ ਸਾਹਿਬ ਜੀ ਦਾ ਸਤਿਪ੍ਰੇਮੇ ਨਾਮ ਦਾ ਬੋਲ ਲੱਗਾ ਹੋਇਆ ਸਰ ਸਨੇ ਜੀ ਪਟ ਭਾਜੀ ਸਿੱਖ ਗੁਰੂ ਸਾਹਿਬ ਕਰਾਏ ਗੁਰਦੋਂ ਵਾਲੇ ਜਿਹੜੇ ਗੁਰਸਿੱਖ ਹੈ ਉਹ ਸਦਗੁਰੂ ਗਿਆਨ ਦੇ ਬੋਲ ਹਨਗੇ ਉਹ ਸਦਗੁਰੂ ਦੀਆਂ ਸਿੱਖੀਆਂ ਸਾਰੀਆਂ ਬਾਤਾਂ ਤੋਂ ਇਹ ਜਿੰਨੀ ਮੁਗਤ ਆਦਿਕ ਸਾਰੀਆਂ ਇਸ਼ਾਨ ਕਰਦੇ ਗੁਰਸਿੱਖ ਤਨਮਨ ਤਨਾਰੂਪ ਕੇ ਕਰਵਾ ਕਲੀਪੇਟਾ ਕਰਕੇ ਇਸ ਪ੍ਰਕਾਰ ਗੁੰਗਨਾਲ ਬੰਕ ਪੱਲੇ ਆਨੀ ਇਸ ਇਸ ਪ੍ਰਕਾਰ ਸਾਹਿਬ ਜਿੰਗੀ ਆਪਣਾ ਕੰਨ ਦੇ ਦੰਦ ਦੇ ਗੁਣ ਗਿਆਨ ਆਦ ਕੰਦੀ ਸਾਂਝ ਕਰਾ ਲੈਂਦੇ ਗੁਰੂ ਮਹਾਰਾਜ ਸਾਹਿਬ ਜੀ ਕਿੰਨਾ ਗੁਰ ਸਿੱਖਾ ਤੋਂ ਹੋਵਾਰਿਆ ਅਸੂਨ ਗੁਰ ਸਿੱਖੋਂ ਤੋਂ ਕੁਰਬਾਨ ਜਾਂਦੇ ਆਂ ਹਮਾਰਾ ਕੰਦੇ ਹਨ ਉਹ ਬਹਿਂਦੇ ਆ ਉਹਦੇ ਆ ਹਰ ਨਾਮ ਤੇ ਆਵੈ ਜਿਹੜੇ ਬੈਠਦੇ ਹੋਏ ਉੱਠਦੇ ਉਹਦੀ ਮਹਾਰਾਜ ਦੇ ਨਾਮ ਨੂੰ ਨੇ ਪੁਲਾਉਂਦੇ ਹਰਗੋਲ ਪ੍ਰਵੇਸ਼ ਹੋਵੇ ਨਾਮ ਨੂੰ ਤੇ ਆਕਾਰ ਬ੍ਰਤੀ ਕਰਕੇ ਝੋਲੇ ਰਹਿੰਦੇ ਨੇ ਕਰਨਾ ਨੂੰ ਉਪਰਖੋ